ਨੰਬਰ ਮੱਖਣ ਭਾਜੀ, ਬਾਗੜੀਆਂ ਦੀ ਚੈਂਪੀਅਨਸ਼ਿਪ 'ਚ ਪਤਾ ਲੱਗਿਆ ਵੀ ਕਾਲਾ ਕਹਿੰਦਾ ਅੱਧਾ ਨੰਬਰ ਰੱਖਣਾ ਹੀ ਨਹੀਂ। ਉਹ ਤਿੰਨ ਵਾਰੀ ਪੰਜ ਫਿਰ ਲਗਾਤਾਰ ਉਹ ਮੈਚ ਇੱਕ ਇਤਿਹਾਸਕ ਮੈਚ ਬਣ ਗਿਆ।
ਜੱਫੇ ਉਹਨੇ ਸੌ ਸੌ ਡਾਲਰ। ਆਓ, ਤਿੰਨ ਸੌ ਦੀ ਕਬੱਡੀ ਮੈਦਾਨ ਦੇ ਅੰਦਰ ਪੈਂਦੀ ਹੋਈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਅੰਬਾ ਸੁਰ ਸਿੰਘ ਵਾਲਾ ਵਾਧਾ ਹੋਇਆ ਕਬੱਡੀ ਖਿਡਾਰੀ, ਬਾਈ ਸਾਲ ਉਮਰ ਦਾ ਮਾਲਕ, ਟੱਪਰ ਕਬੱਡੀ ਖਿਡਾਰੀ। ਲਓ ਸਮਾਂ ਬਲਵਾਨ, ਸਮਾਂ ਇਸ ਰਾਜੋਂ ਦੇ ਹੱਕ ਦੇ ਵਿੱਚ ਫੈਸਲਾ ਕਰਦਾ। ਲਓ ਬਹੁਤ ਵਧੀਆ ਪੁਆਇੰਟ ਜੁੜਦੇ ਵਿੱਚ ਕਾਮਯਾਬ ਹੁੰਦਾ ਹੋਇਆ। ਇਹ ਗੱਭਰੂ ਦੇਸ਼ ਪੰਜਾਬ ਦੇ, ਦੇਖੋ ਜੁੱਸਿਆਂ ਦੇ ਵਿੱਚ ਜਾਨ, ਆਹ ਗੱਜ ਗੱਜ ਚੌੜੀਆਂ ਛਾਤੀਆਂ, ਇਹ ਦਿੰਦੇ ਠੱਲ ਤੂਫਾਨ, ਇਹ ਅੰਬਰੀ ਗੁੱਡੀ ਚਾੜਦੇ, ਆਹ ਟਾਕੀ ਲਾਉਂਦੇ ਵਿੱਚ ਅਸਮਾਨ, ਇਹ ਤਨ ਮਨ ਦੇ ਨਾਲ ਜੂਝਦੇ ਬਾਰਡਰ ਹੋਏ ਜਾਂ ਖੇਡ ਮੈਦਾਨ, ਇਹਨਾਂ ਦੇ ਕੰਧਿਆਂ ਤੇ ਝੂਲਦੀ ਹੈ ਦੇਸ਼ ਕੌਮ ਦੀ ਸ਼ਾਨ। ਤਾਈਓ ਰੱਬ ਵਰਗਾ ਹੈ ਦੋਸਤੋ, ਸਾਨੂੰ ਬਿਨਗਣਾ ਤੇ ਮਾਣ। ਤੇ ਆ ਲੱਕ ਨੂੰ ਲਪੇਟਾ, ਬੱਲੇ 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 ਬੱਲੇ, ਆ ਕਬੱਡੀ ਕਬੱਡੀ ਹੋਈ ਪਈ, ਆਂਦੇ ਦੂਰ ਮਿੱਠੂ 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 ਮਿੱਠੂ।
ਇਹ ਜਸਵੰਤ ਖੜਗ ਜੀ, ਟਰਨਿੰਗ ਪੁਆਇੰਟ ਬਣਨ ਲੱਗਿਆ ਕਿ ਨਹੀਂ? ਉਹ ਆਏ ਸਮੇਂ ਸਮੇਂ ਓਮਨੀਨ ਸਾਹਿਬ ਨੇ ਸਿਰ ਮਾਰਤਾ ਵੀ ਹਜੇ ਤਾਂ ਦਿੱਲੀ ਦੂਰ ਹੈ, ਦੂਰ ਹੈ, ਦੂਰ ਹੈ।
ਸੁਰ ਸਿੰਘ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਅੰਬਾ, ਜ਼ਿਲ੍ਹਾ ਤਰਨ ਤਾਰਨ ਆ, ਮੰਨਿਆ ਪਰਮੰਨਿਆ ਚੋਬਰ ਖੇਡ ਕਬੱਡੀ ਦਾ, ਬਹੁਤ ਵਧੀਆ ਮਾਣ ਦੇ ਨਾਲ ਖੇਡਦਾ। ਚੋਲੇ ਵਾਲਾ ਸੁਖਮਨ ਮਾਣ ਨਾਲ ਖੇਡ ਕਰਦਾ ਹੋਇਆ ਨੌਜਵਾਨ ਐਕਸ਼ਨ ਮਾਰਦਾ ਹੋਇਆ। ਸਤਨਾਮ ਬੁੱਧੂ ਜੀ ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀ ਰਹੇ ਨੇ, ਮੰਗਾ ਮਿੱਠੇਪੁਰੀਏ ਵਰਗੇ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ। ਲਓ ਮਿੱਠੂ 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 ਕਰਦਾ ਕੋਸ਼ਿਸ਼ ਡੱਕਣ ਦੀ, ਅੰਬੇ ਦੀ ਰੇਡ ਪਈ ਹੋਈ, ਕਮਾਲ ਜਲਦੀ ਹੋਈ ਦੋ ਖਿਡਾਰੀਆਂ ਦੇ ਦਰਮਿਆਨ ਤੇ ਅੰਬਾ ਸੁਰ ਸਿੰਘ ਹੀ ਹੈ ਮਿੱਠੂ ਦੇ ਵਾਸਤੇ।